ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲਈ ਲਗਾਤਾਰ ਲੋਕ ਆਪ ਮੂਰੇ ਅੱਗੇ ਆ ਰਹੇ ਹਨ ਭਾਵੇਂ ਕਿ ਹੁਣ ਉੱਥੋਂ ਜੋ ਪ੍ਰਭਾਵਿਤ ਲੋਕ ਹਨ ਜਾਂ ਲੋੜਵੰਦ ਲੋਕ ਹਨ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਹੈ ਤਾਂ ਰਾਸ਼ਨ ਦੀ بجائے ਹੋਰ ਜ਼ਰੂਰਤ ਦੇ ਸਮਾਨ ਦੀ ਹੁਣ ਲੋੜ ਹੈ ਇਸੇ ਦੇ ਤਹਿਤ ਪਟਾਲਾ ਤੋਂ ਸਮਾਜ ਸੇਵੀ ਸੰਸਥਾ ਅਤੇ ਡਾਕਟਰ ਦੀ ਐਸੋਸੀਏਸ਼ਨ ਵੱਲੋਂ ਰਾਵੀ ਦਰਿਆ ਦੀ ਮਾਰੇ ਟਾਈਪ ਡਰਾ ਬਾਬਾ ਨਾਨਕ ਦੇ ਪਿੰਡ ਸ਼ਾਂਦਾਵਾਲੀ ਨੂੰ ਅਡਾਪਟ ਕੀਤਾ ਗਿਆ ਅਤੇ ਉਥੋਂ ਜੋ ਲੋੜਵੰਦ ਪੀੜਤ ਪਰਿਵਾਰ ਹਨ ਉਹਨਾਂ ਨੂੰ ਲੋੜਵੰਦ ਲੋਕਾਂ ਤੋਂ ਕੁਝ ਉਹਨਾਂ ਦੀ ਜ਼ਰੂਰਤ ਅਨੁਸਾਰ ਬੈੱਡ ਗੱਦੇ ਪਰਿਵਾਰ ਸੇਜੀਆਂ ਲਈ ਕੱਪੜੇ ਜੁੱਤੀਆਂ ਤੇ ਦਵਾਈਆਂ ਆਦੀ ਰਾਹਤ ਸਮੱਗਰੀ ਰਵਾਨਾ ਕੀਤੀ ਗਈ ਹੈ ਅਤੇ ਉਸ ਦੇ ਨਾਲ ਹੀ ਉਸ ਇਲਾਕੇ 'ਚ ਲਗਾਤਾਰ ਡਾਕਟਰਾਂ ਦੀ ਟੀਮ ਨਾਲ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਜਾ ਰਿਹਾ ਹੈ ਆ ਡੀਜ਼ਲ ਵਗੈਰਾ ਜਿਹੜੀ ਵੀ ਚੀਜ਼ ਦੀ ਜਰੂਰਤ ਹੈ ਜਾਂ ਉੱਥੇ ਸਮਗਰੀ ਦੀ ਲੋੜ ਸੀ ਜਿਤਨਾ ਘਰ ਹੁਣ ਬਣ ਰਹੇ ਨੇ ਗੱਦਿਆਂ ਦੀ ਮੰਝਿਆਂ ਦੀ ਹੋਰ ਵੀ ਜਿਹੜੀਆਂ ਕਈ ਅਸੀਆਂ ਨਿੱਕੀਆਂ ਚੀਜ਼ਾਂ ਦੀ ਜਰੂਰਤ ਹੈ ਉਹ ਹੁਣ ਸੈਕੰਡ ਫੇਜ ਜਿਹੜਾ ਸਾਡੇ ਬਾਬੂ ਵਿੰਗ ਜੀ ਉਹਨਾਂ ਦੀ ਸਾਰੀ ਸਮੂਚੀ ਟੀਮ ਡਾਕਟਰ ਕਮਲਜੀਤ ਜੀ ਸਾਰੀ ਟੀਮ ਇਹਨਾਂ ਦੇ ਜਿਹੜੀ ਲੌਂਚ ਕਰਦੇ ਰਾਤ ਦਿਨ ਮਿਹਨਤ ਕਰਵਾ ਲਈ ਔਰ ਸਾਡੇ ਪੱਗ ਵਾਲਾ ਭਗਵੰਦ ਜੀ ਸਾਹਿਬ ਨਾ ਸਾਹਿਬ ਇਹ ਸਾਰੀ ਟੀਮ ਅੱਜ ਇਹਨਾਂ ਨੇ ਕਾਫੀ ਜਿਆਦਾ ਸਨਮਾਨ ਲਿਆ ਅਤੇ ਸੈਦੋ ਵਾਲੀ ਪਿੰਡ ਉਹ ਸੈਦੋ ਵਾਲੀ ਪਿੰਡ ਜਿਹੜਾ ਇਹਨਾਂ ਨੇ ਅਡਾਪ ਸਾਧਾਂ ਵਾਲਾ ਇਹਨਾਂ ਨੇ ਆਡਾ ਡਾਟ ਕੀਤਾ ਔਰ ਮੈਨੂੰ ਆਸ ਹੈ ਵੀ ਉੱਥੋਂ ਦੇ ਲੋਕਾਂ ਨੂੰ ਇਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੈ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਕਾਫੀ ਉਹਨਾਂ ਨੂੰ ਬਲ ਦੇਊਗੀ ਔਰ ਉਹ ਲੋਕ ਵੀ ਮਾਣ ਮਹਿਸੂਸ ਕਰਨਗੇ ਵੀ ਵਾਕਈ ਅੱਜ ਸ਼ਹਿਰ ਦੇ ਲੋਕ ਤੇ ਰਹਿੰਦੇ ਉਹ ਸਾਡੇ ਦੇਖੋ ਇਹ ਤੁਹਾਡੇ ਮਾਦੀਮ ਲਈ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਆਪਣੇ ਤੌਰ ਤੇ ਹਰ ਉਪਰਾਲਾ ਕਰੇ ਔਰ ਹਰ ਪੱਖੋਂ ਸਰਕਾਰ ਸਾਥ ਦੇਵੇ ਔਰ ਵੱਡੀ ਗੱਲ ਇਹ ਆ ਦੇਖੋ ਇਹ ਪੰਜਾਬ ਆ ਇਹ ਪੰਜਾਬ ਦੀ ਇੱਕ ਜਿਹੜੀ ਇਹੋ ਔਖੇ ਸਮੇਂ ਤੇ ਡਟ ਕੇ ਆ ਕੇ ਖੜ ਜਾਣਾ ਭਰਾਵਾਂ ਭਰਾਵਾਂ ਦੀਆਂ ਵਾਹਾਂ ਬਣ ਜਾਣੀਆਂ ਤੇ ਸਭ ਤੋਂ ਵੱਡੀ ਜਿਹੜੀ ਇੱਕ ਮਿਸਾਲ ਸਿਰਫ ਤੇ ਸਿਰਫ ਪੰਜਾਬ 'ਚ ਦੇਖਣ ਨੂੰ ਮਿਲਦੀ ਆਪਾਂ ਨੂੰ ਔਰ ਇਸ ਪੰਜਾਬ ਦੀ ਮਿਸਾਲ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਇਹ ਮੰਨੀ ਜਾਂਦੀ ਔਰ ਲੋਕ ਸਾਡੇ ਇਸ ਪੰਜਾਬ ਦੇ ਵਿੱਚੋਂ ਇਸ ਚੀਜ਼ ਨੂੰ ਅਡਾਪਟ ਕਰ ਰਹੇ ਨੇ ਵੀ ਯਾਰ ਜੇ ਉਹ ਇੱਕ ਮੁੱਦੇ ਦੀ ਢਾਲ ਬਣ ਜਾਂਦੇ ਨੇ ਖੜ ਜਾਂਦੇ ਨੇ ਫਿਰ ਆਪਾਂ ਕਿੱਥੇ ਆ ਸੋ ਇਹ ਬੜੀ ਵੱਡੀ ਗੱਲ ਹੈ ਔਰ ਇਹ ਇਹਦਾ ਜਿਹੜਾ ਮੈਸੇਜ ਹੈ ਸਾਡੇ ਪੰਜਾਬ ਦਾ ਬਹੁਤ ਸਾਰੇ ਦੇਸ਼ਾਂ ਦੇਸ਼ਾਂ ਵਿੱਚ ਪੋਜ਼ਿਟਿਵ ਸੋ ਬਟਾਲਾ ਆਨਲਾਈਨ ਬਟਾਲਾ ਆਈਐਮਏ ਬਟਾਲਾ ਐਮਐਲਏ ਸਾਡੇ ਦਿਸਨ ਨਿਰਦੇਸ਼ ਨਾਲ ਅਸੀਂ ਇੱਕ ਪਿੰਡ ਅਡਾਪਟ ਕੀਤਾ ਸਦਾਂ ਵਾਲੀ ਜਿਹੜੇ 93 ਪ੍ਰਭਾਵ ਨੇ ਪਰਿਵਾਰ ਦੇ ਹਰ ਇੱਕ ਜੀ ਨੂੰ ਜਿਹੜੀ ਜ਼ਰੂਰਤ ਦੀ ਚੀਜ਼ ਆ ਉਹ ਦੇ ਰਹੇ ਆ ਜਿਹਦੇ ਵਿੱਚ ਫਾਰਕ ਨੂੰ ਬਲੈਂਕਟਸ ਆਵਾਂਗੇ ਉਹਨਾਂ ਦਾ ਬਿਸਤਰਾ ਵੀ ਰੁੱਟ ਗਿਆ ਕਈਆਂ ਦਾ ਫਿਰ ਲੇਡੀਜ਼ ਵਾਸਤੇ ਸ਼ਾਲ ਹੈ ਸਾਰੇ ਪਰਿਵਾਰ ਦੇ ਬੱਚਿਆਂ ਵਾਸਤੇ ਟਰੈਕ ਸੂਟਸ ਲੈਕੋਗੇ ਅੱਗੇ ਮੌਸਮ ਚੇਂਜ ਹੋ ਰਿਹਾ ਕਾ ਬਿਸਤਰਾ ਉਹਨਾਂ ਦਾ ਕਪੜਾ ਖਰਾਬ ਹੋਇਆ ਹੈ ਸਾਰੇ ਵਸੇ ਸ਼ੂਜ਼ ਹੈ ਜੇ ਪਰਿਵਾਰ ਦੇ ਚਾਪ ਜੀ ਆ ਪੰਜੀ ਸਭ ਵਸੇ ਸ਼ੂਜ਼ ਹੈ ਫਿਰ ਮੈਡੀਕਲ ਕਿੱਟ ਲੈ ਕੇ ਚਲੇ ਨਾਲ ਮੈਡੀਕਲ ਕੈਂਪ ਲਗਾ ਰਹੇ ਹਾਂ ਇਸ ਦੇ ਨਾਲ ਹੀ ਜੋ ਹੋਰ ਜ਼ਰੂਰਤੀਆਂ ਚੀਜ਼ਾਂ ਨੇ ਜਿਦ ਵਿੱਚ ਕੋਈਆਂ ਦੇ ਗੱਦੇ ਚਾਹੀਦੇ ਸੀ ਗੱਦੇ ਹੈ ਬੈੱਡ ਹੋਰ ਬਾਕੀ ਚੀਜ਼ਾਂ ਨੇ ਬਾਕੀ ਡਾਕਟਰ ਸਾਹਿਬ ਨੇ ਮੈਡੀਕਲ ਕੈਂਪ ਵੀ ਲਾ ਰਹੇ ਨੇ ਨਾਲ ਤੇ ਸਾਰਾ ਉਪਰਾਲਾ ਸਾਡੇ ਆਈਐਮਈ ਵੌਇਸ ਆਫ ਬਟਾਲਾ ਆਨਲਾਈਨ ਨੀ ਵੈਲਫੇਅਰ ਸੁਸਾਇਟੀ ਸਾਰੇ ਮਿਲ ਕੇ ਕੰਮ ਕਰ ਰਹੇ ਜਿਹੜਾ ਸਾਡੇ ਹੜਪੀੜਤ ਇਲਾਕਾ ਡੇਰੋ ਬਨਾਨਕ ਦਾ ਉਸਦੇ ਪਿੰਡ ਵਿੱਚ ਸਾਰੇ ਵੱਡੇ ਲੈਵਲ ਤੇ ਇੱਕ ਮੈਡੀਕਲ ਕੈਂਪ ਵੀ ਲਗਾ ਰਹੇ ਆਂ ਔਰ ਰਾਹਤ ਸਮਗਰੀ ਜਿਹੜੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਰੇ ਐਨ ਜੀਓਜ਼ ਪਟਿਆਲਾ ਸ਼ਹਿਰ ਦੇ ਸਾਰੇ ਐਨ ਜੀਓਜ਼ ਸਾਰੀਆਂ ਸੰਸਥਾਵਾਂ ਰਲ ਕੇ ਇੱਕ ਮੈਗਾ ਕੈਂਪ ਲਗਾ ਰਹੀਆਂ ਨੇ ਔਰ ਹਰ ਪਿੰਡ ਤਾਨੂੰ ਹਰ ਤਰ੍ਹਾਂ ਦਾ ਜਿਹੜਾ ਸਮਾਨ ਦੇ ਰਹੇ ਆਂ ਐਮ ਐਲ ਏ ਸਾਹਿਬ ਆਏ ਨੇ ਉਹਨਾਂ ਨੇ ਸਾਨੂੰ ਹਰ ਛੰਡੀ ਦਿੱਤੀ ਬਹੁਤ ਖੁਸ਼ੀ ਨਾਲ ਪਰ ਮੈਂ ਤੇ ਡੀ ਸੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹ ਸਾਰੇ ਪਿੰਡਾਂ ਦੀਆਂ ਲਿਸਟ ਜਾਰੀ ਕਰਨ ਵੈਬਸਾਈਟ ਬਣਾਉਣ ਸਾਰੇ ਲੋਕ ਉਸ ਵੈਬਸਾਈਟ ਤੇ ਆਪਣਾ ਸਮਾਨ ਨੋਟ ਕਰਣ ਔਰ ਜਿਸ ਪਿੰਡ ਦੇ ਵਿੱਚ ਉਹ ਡਾਇਰੈਕਟ ਕਰਨ ਉਸ ਪਿੰਡ 'ਚ ਜਾਓ ਐਵੇਂ ਹਾਫੜਾ ਦਫੜ सिस्टमेटिकली चल्